ਤੁਨੂੰ ਵੀ ਨਹੀਂ ਪਤਾ ਲੱਗਦਾ ਕਿ ਇਹ ਕਿਹਦਾ ਧਰਮ ਹੈ ਕਿਹੜੀ ਜਾਤ ਦਾ ਉੱਚਾ ਹੈ ਨੀਵਾ ਕੋਣ ਹੈ ਨਹੀਂ ਉਹ ਸਾਰੇ ਤੁਹਾਨੂੰ ਰੱਬ ਦੇ ਪਿਆਰੇ ਲੱਗਦੇ ਕੋ ਚੰਗੇ ਮਾੜੇ ਹਰ ਧਰਮ ਚ ਨੇ ਹਰ ਜਗ੍ਹਾ ਚ ਨੇ ਸ਼ਾਇਦ ਤੁਹਾਨੂੰ ਗੁਰੂ ਨਾਨਕ ਦੇਵ ਜੀ ਦੀ ਗੱਲ ਆਪਾਂ ਇੱਕ ਵਾਰੀ ਪਹਿਲਾਂ ਕਦੇ ਕੀਤੀ ਸੀ ਤੇ ਉਹ ਗੱਲ ਉੱਜੜਨ ਵਾਲੀ ਨਹੀਂ ਉਹਨਾਂ ਨੇ ਕਿਹਾ ਸੀ ਵੀ ਜਿਹੜੇ ਮਾੜੇ ਬੰਦੇ ਹਨਾ ਉਹ ਇੱਕ ਜਗ੍ਹਾ ਟਿਕੇ ਰਹਿਣ ਤਾਂ ਚੰਗੇ ਆ ਤੇ ਨੀ ਇੱਕ ਇਕੱਲੇ ਸਿੱਖੀ ਨੇ ਜਾਂ Hindu ਨੇ ਜਾਂ Muslim ਨੇ ईसाई ਨੇ ਸਾਰੇ ਬੰਦੇ ਆਪਣਾ ਆਪਣੀ ਡਿਊਟੀ ਕਰ ਲੈ ਕੇ ਆਈ ਰੈਪਰੈਜ਼ੈਂਟ ਇੰਡੀਆ ਪਿਆਰ ਕਿ ਐਸੀ ਚੀਜ਼ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿਹਾ ਸਾਚ ਕਹੋ ਸੁਣ ਲਿਓ ਸਭੇ ਜਿਨ ਪ੍ਰੇਮ ਕੀਓ ਤਿਨਹੀ ਪ੍ਰਾਪਾਇਓ ਪ੍ਰੇਮ ਜਦ ਤੁਸੀਂ ਕਰਦੇ ਹੋ ਨਾ ਦੁਨੀਆ ਨਾਲ ਫਿਰ ਤੁਹਾਨੂੰ ਇਹ ਨਹੀਂ ਪਤਾ ਲੱਗਦਾ ਕਿ ਇੱਕ ਇਹਦਾ ਧਰਮ ਹੈ ਕਿਹੜੀ ਜਾਤ ਦਾ ਉੱਚਾ ਹੈ ਨੀਵਾ ਕੌਣ ਹੈ ਨਹੀਂ ਉਹ ਸਾਰੇ ਤੁਹਾਨੂੰ ਰੱਬ ਦੇ ਪਿਆਰੇ ਲੱਗਦੇ ਆ ਬਾਬੇ ਨਾਨਕ ਨੇ ਜਦੋਂ ਵਰਦਾਨ ਦਿੱਤਾ ਸੀ ਕਹਿੰਦੇ ਉਜੜਦੇ ਰੋ ਜਿਹੜੇ ਚੰਗੇ ਬੰਦੇ ਨੂੰ ਕਹਿੰਦੇ ਚਲੋ ਕੋਈ ਅੱਜ ਹaryana ਵੀ ਬਣਿਆ ਤੋ ਵੀ ਚੰਗੇ ਲੋਕ ਹੈਗੇ ਨੇ ਆਪਣੀ ਲੋਕ ਨੇ ਸਾਰੇ ਦੇਖੋ ਚੰਗੇ ਮਾੜੇ ਹਰ ਧਰਮ ਚ ਨੇ ਹਰ ਜਗ੍ਹਾ ਚ ਨੇ ਸ਼ਾਇਦ ਤੁਹਾਨੂੰ ਗੁਰੂ ਨਾਨਕ ਦੇਵ ਜੀ ਦੀ ਗੱਲ ਆਪਾਂ ਇੱਕ ਵਾਰੀ ਪਹਿਲਾਂ ਕਦੇ ਕੀਤੀ ਸੀ ਵੀ ਉਹ ਗੱਲ ਉਜੜਨ ਵਾਲੀ ਨਹੀਂ ਉਹਨਾਂ ਨੇ ਕਿਹਾ ਸੀ ਵੀ ਜਿਹੜੇ ਮਾੜੇ ਬੰਦੇ ਆ ਨਾ ਉਹ ਇੱਕ ਜਗ੍ਹਾ ਟਿਕੇ ਰਹਿਣ ਤਾਂ ਚੰਗੇ ਆ ਜੇ ਜਾਣਗੇ ਤਾਂ ਲੋਕਾਂ ਨੂੰ ਵੀ ਮਾੜਾ ਕਰਨਗੇ ਆਪਣੇ ਦੇਸ਼ ਹੋ ਹੀ ਰਿਹਾ ਨਾ ਤੇ ਜਿਹੜੇ ਜਿਹੜੇ ਚੰਗੇ ਆਦਮੀ ਨੇ ਪਿਆਰ ਵਾਲੇ ਨੇ ਉਹ ਜਿੱਥੇ ਵੀ ਜਾਣਗੇ ਇਸੇ ਕਰਕੇ ਹਿੰਦੁਸਤਾਨੀ ਅੱਜ ਸਾਰੇ ਦੁਨੀਆ ਦੇ ਵਿੱਚ ਨੇ ਪਿਆਰ ਫੈਲਾ ਰਹੇ ਨੇ ਇਹ ਨਹੀਂ ਕਿ ਇਕੱਲੇ ਸਿੱਖ ਹੀ ਨੇ ਜਾਂ ਹਿੰਦੂ ਨੇ ਜਾਂ ਮੁਸਲਮਾਨ ਨੇ ਈਸਾਈ ਨੇ ਸਾਰੇ ਬੰਦੇ ਆਪਣਾ ਆਪਣੀ ਡਿਊਟੀ ਕਰ ਰਹੇ ਕਿ ਆਈ ਰਿਪਰੈਜ਼ੈਂਟ ਇੰਡੀਆ ਮੈਂ ਹਮੇਸ਼ਾ ਬਾਹਰ ਜਾਣਾ ਕਿਤੇ ਜਾਣਾ ਆਈ ਰਿਪਰੈਜ਼ੈਂਟ ਮੈਂ ਤਾਂ ਜੀ ਇੰਡੀਅਨ ਆ ਜੀ ਇੰਡੀਆ ਰਿਪਰੈਜ਼ੈਂਟ ਕਰ ਰਿਹਾ ਸੋ ਆਈ ਥਿੰਕ ਇਹ ਬਹੁਤ ਇੰਪੋਰਟੈਂਟ ਹੈ ਥਰੂ ਫਿਲਮਸ ਇਹ ਚੀਜ਼ ਛੇਤੀ ਕਨਵੇ ਹੋਦੀ ਕਿਸੇ ਚੀਜ਼ ਦੀ ਕਟੜਤਾ ਜਿਹੜੀ ਹੁੰਦੀ ਉਹ ਮਾਰੀ ਹੁੰਦੀ ਜਿਵੇਂ ਅਸੀਂ ਆਪਣੇ ਨੂੰ ਇਨਸਾਨ ਸਮਝੇ ਪਹਿਲਾ ਇਨਸਾਨ ਹੈਗੇ ਅਸੀਂ ਕਟੜ ਚੀਜ਼ ਨਹੀਂ ਸਮਝਦੇ ਵੀ ਅਸੀਂ ਕਟੜ ਹੈਗੇ ਜੇ ਇਸ ਚੀਜ਼ ਨੂੰ ਇਸ ਤਰ੍ਹਾਂ ਹੋ ਨਹੀਂ ਸਕਦਾ ਇਹ ਚ ਅਲੈਗਜ਼ੈਂਡਰ ਕਹਿੰਦਾ ਮੈਂ ਆਪਣੀ ਰੇਸ ਦੁਨੀਆ ਚ ਚਲਾਉਣੀ ਹੈ ਮੇਰੀ ਰੇਸ ਸਭ ਤੋਂ ਵੱਡੀ ਹੈ ਉਸ ਰੇਸ ਦੇ ਵਿੱਚ ਕਰਦੇ ਕਰਦੇ ਉਹਨੇ ਦੁਨੀਆ ਫਤਿਹ ਕੀਤੀ ਤਰੋਂ ਬਾਅਦ ਚ ਪਤਾ ਲੱਗਿਆ ਮੈਂ ਕਿੰਨਾ ਕਤਲੇਆਮ ਕਰਕੇ ਤੇ ਕਿੱਥੇ ਬੈਠਾ ਤੇ ਹੱਥ ਕੰਦਾ ਮੇਰੇ ਬਾਹਰ ਕੱਢਦੇ ਹੋਇ ਪਛਤਾਇਆ ਤੇ ਅਲੈਗਜ਼ੈਂਡਰ ਦੀ ਕਬਰਾਂ ਨੂੰ ਕੋਈ ਨਹੀਂ ਪੁੱਛਦਾ ਇਸੇ ਤਰ੍ਹਾਂ ਜਿਸ ਜਿਸ ਬੰਦੇ ਨੇ ਹਿਟਲਰ ਨੇ ਇਹ ਕੰਮ ਕੀਤਾ ਉਹ ਉਠ ਬੋਲ ਕੇ ਸੱਤਾ ਤੇ ਆ ਸਭ ਕੁਝ ਕੀਤਾ ਉਹਨੇ ਦੁਨੀਆ 'ਚ ਲੜਾਈ ਲਾਈ ਅੱਜ ਲੋਗ ਉਹਨੂੰ ਗਾਲਾਂ ਕੱਢਦੇ ਨੇ ਅੱਜ ਵੀ ਫਿਲਮਾਂ ਬਣਦੀਆਂ ਨੇ ਜਿਹੜੇ ਟਾਇਰੈਂਟ ਲੋਗ ਨੇ ਨਾ ਗਰੇਜੀ ਜੀ ਨਾਲ ਪੱਕੇ ਨੇ ਆ ਸ਼ੈਤਾਨ ਟਾਇਰੈਂਟ ਕਹਿੰਦੇ ਸ਼ੈਤਾਨ ਨੇ ਜੱਜ ਜੱਤ ਵੀ ਜਨਮ ਲਿਆ ਉਹਨੇ ਬੰਦੇ ਨੂੰ ਹਮੇਸ਼ਾ ਧਰਮ ਦੇ ਵਿੱਚ ਵੰਡਿਆ ਉਹਨੂੰ ਉੱਚ-ਨੀਚ ਵੰਡਿਆ ਜਾਤ ਪਾਚ ਵੰਡਿਆ ਆਈ ਥਿੰਕ ਇਸ ਸਭ ਤੋਂ ਵੱਡਾ ਗੁਨਾਹ ਹੈ ਇਨਸਾਨੀਅਤ ਵਾਸਤੇ ਕਿ ਜਿਸ ਰੱਬ ਨੇ ਤੁਹਾਨੂੰ ਕਿਸ ਪਿਆਰ ਦੇ ਮੂਜਸਿਫੇ ਨਾਲ ਪੈਦਾ ਕੀਤਾ ਹੈ ਗੋਫਾ ਅੰਦਰ ਰੱਖ ਕੇ ਵਾਜਾ ਪਵਨ ਵਜਾਇਆ ਜਾਂ ਤਾਂ ਤੂੰ ਜਗ ਮে ਆਇਆ ਐ ਸਰੀਰਾ ਤੁਜ ਮੇ ਜੋਤ ਰਕੀ ਤਾਂ ਤੂੰ ਜਗ ਮੇ ਆਇਆ ਉਹਨੇ ਆਪਣੀ ਜੋਤ ਰੱਖੀ ਉਹ ਜਿਸ ਸਰੀਰ ਦੇ ਵਿੱਚ ਉਹਦੀ ਜੋਤ ਬਲਦੀ ਹੈ ਰੱਬ ਬੈਠਾ ਹੈ ਤੁਸੀਂ ਉਸ ਸਰੀਰ ਤੋਂ ਲੋਕਾਂ ਨਾਲ ਨਫ਼ਰਤ ਵੀ ਕਰ ਸਕਦੇ ਹੋ ਮੇਰੇ ਗੱਲ ਕਦੇ ਸਮਝ ਨਹੀਂ ਆਈ ਸੋ ਇਹ ਜਿਹੜੀ ਫਿਲਮ ਹੈ ਤੁਸੀਂ ਕੁਐਸਚਨ ਕੀਤਾ ਸੀ ਇਹ ਫਿਲਮ ਦਰਸਾਉਂਦੀ ਹੈ ਕਿ ਅਸੀਂ ਸਾਰੇ ਇਸ ਦੋਈ ਦੇਸ਼ 'ਚ ਰਹਿਣ ਵਾਲੇ ਦੁਨੀਆ 'ਚ ਰਹਿਣ ਵਾਲੇ ਇੱਕ ਪਿਤਾ ਹੈ ਉਹਦੇ ਆਪਾਂ